प्रिंसिपल के पास चेयर है, उसके बाहर बैठे हुए पीएन के पास चेयर है, कोऑर्डिनेटर्स के पास चेयर है, बाहर बैठी मेड्स के पास चेयर्स है। सिर्फ teachers के लिए चेयर्स नहीं है। टीचिंग जॉब जो कि प्रिडोमिनेंटली फीमेल से ऑक्यूपाइड है, जिसमें हर फीमेल के महीने के चार पाँच दिन ऐसे होते हैं जब खड़े रहने की भी क्षमता नहीं होती। Teachers को खड़े रहना है सारा।
ਇਹ ਦੋਸਤੋ, ਇੱਕ ਵੀਡੀਓ ਸੁਣਿਆ ਇਸ ਮੈਡਮ ਦੀ, ਜਦੋਂ ਦਾਸਤਾਨ ਸੁਣੀ ਤਾਂ ਬੜੀ ਹੈਰਾਨੀ ਹੋਈ ਇਸ ਗੱਲ ਨੂੰ ਲੈ ਕੇ ਕਿ ਅੱਜ ਦੇ ਸਮੇਂ ਦੇ ਦੌਰਾਨ ਜਦੋਂ ਅਸੀਂ ਬੰਧੂਆ ਮਜ਼ਦੂਰੀ ਵਰਗੇ ਕਨਸੈਪਟ ਤੋਂ ਕਿਤੇ ਦੂਰ ਆ ਚੁੱਕੇ ਹਾਂ, ਤਾਂ ਕੀ ਅੱਜ ਵੀ ਇਸੇ ਤਰ੍ਹਾਂ ਦੇ ਨਾਲ ਹੋ ਰਿਹਾ ਪ੍ਰਾਈਵੇਟ ਸਕੂਲਾਂ ਦੇ ਵਿੱਚ? ਜਦੋਂ ਹੁਣ ਜਾਣਨ ਦੀ ਕੋਸ਼ਿਸ਼ ਕਰੀ ਤਾਂ ਇਹਦੇ ਵਿੱਚ ਮੈਂ ਕਹੂੰਗਾ ਕਿ ਮਹਿਲਾ ਕਮਿਸ਼ਨ, ਜੇਕਰ ਸਾਡੇ ਅਸੀਂ ਆਪਦੇ ਪੰਜਾਬ ਦੀ ਗੱਲ ਕਰੀਏ, ਕਿਉਂਕਿ ਮੈਂ ਅੱਗੇ ਦੱਸਦਾ ਤੁਹਾਨੂੰ ਪੰਜਾਬ ਦੀ ਵੀ ਕਿਉਂ, ਹਿਊਮਨ ਰਾਈਟਸ ਕਮਿਸ਼ਨ, ਇਹਨਾਂ ਦੋਨਾਂ ਨੂੰ ਦਖਲ ਦੇਣ ਦੀ ਲੋੜ ਹੈ, ਕਿਉਂਕਿ ਜੇਕਰ ਇਸ ਤਰ੍ਹਾਂ ਦੀ ਸੱਚੀਓ ਘਟਨਾ ਹੋ ਰਹੀ ਹੈ ਕਿ ਸਕੂਲਾਂ ਦੇ ਵਿੱਚ ਤੁਸੀਂ ਇਹ ਲਾਓ ਵੀ ਸਵੇਰੇ ਸਪੋਜ਼ ਕਰੋ ਨੌ ਵਜੇ ਸਕੂਲ ਲੱਗ ਜਾਂਦਾ, ਪੈਂਤੀ ਚਾਲੀ ਮਿੰਟ ਦਾ ਆਰਾਮ ਨਾਲ ਪੀਰੀਅਡ ਹੁੰਦਾ, ਇਹ ਮੈਡਮ ਵੀ ਦੱਸ ਰਹੀ ਹੈ। ਉਦੋਂ ਬਾਅਦ ਦੇ ਵਿੱਚ ਮੈਂ ਹੋਰਾਂ ਨੂੰ ਵੀ ਪੁੱਛਣ ਦੀ ਕੋਸ਼ਿਸ਼ ਕਰੀ ਕਿ ਇਹ ਵੈਸੇ ਇੱਕੋ ਇੱਕ ਅੱਧੇ ਥਾਂ ਦੀ ਗੱਲ ਹੈ ਜਾਂ ਬਾਕੀ ਥਾਵਾਂ 'ਤੇ ਹੈ? ਮੈਕਸੀਮਮ, ਸਾਰੇ ਨਹੀਂ, ਮੈਕਸੀਮਮ ਥਾਵਾਂ ਦੇ ਵਿੱਚ ਇਹ ਸਰਕੂਲਰ ਜਾਰੀ ਕਰਨ ਦੀ ਲੋੜ ਹੈ, ਕਿਉਂਕਿ ਸਕੂਲਾਂ ਦੇ ਵਿੱਚ ਕਹਿੰਦੇ ਕਿ ਆਖਰ ਕਲਾਸਾਂ ਦੇ ਵਿੱਚ ਕੁਰਸੀ ਹੈ ਨਹੀਂ ਤਾਂ ਕਿ ਉਹ ਮੈਡਮ ਉੱਥੇ ਬੈਠ ਨਾ ਜਾਵੇ। ਸਕੂਲ ਵਾਸਤੇ, ਬੱਚਿਆਂ ਵਾਸਤੇ ਉਹ ਮੈਡਮ ਹੈ, ਬੱਚਿਆਂ ਵਾਸਤੇ ਉਹ ਗੁਰੂ ਹੈ, ਸਕੂਲ ਵਾਸਤੇ ਉਹ ਇੱਕ EMPLOYEE ਹੈ। ਸਕੂਲ ਵਾਲਿਆਂ ਨੂੰ ਲੱਗਦਾ ਜੇਕਰ EMPLOYEE ਕੁਰਸੀ 'ਤੇ ਬਹਿ ਗਿਆ ਤਾਂ ਆਖਰ ਉਹ ਕਿਤੇ ਪਰਫਾਰਮੈਂਸ ਘੱਟ ਨਾ ਦੇ ਦੇ, ਉਹ ਪਤਾ ਨਹੀਂ ਆਰਾਮ ਨਾ ਕਰ ਲਏ, ਰੈਸਟ ਨਾ ਕਰ ਲਏ। ਜੇਕਰ ਹੁਣ ਅਸੀਂ ਦੇਖੀਏ ਤੇ ਜਿੰਨੇ ਵੀ ਆਫੀਸ਼ੀਅਲ ਸਿਸਟਮ ਹੈ, ਜਿੰਨੇ ਵੀ ਦਫ਼ਤਰਾਂ 'ਚ ਅਸੀਂ ਦੇਖਦੇ ਹਾਂ, ਕਿਤੇ ਕੋਈ ਅਜਿਹਾ ਕਾਨੂੰਨ ਹੈ ਕਿ ਤੁਸੀਂ ਕੁਰਸੀ ਨਹੀਂ ਕਲਾਸ ਦੇ ਵਿੱਚ ਰੱਖਣੀ, ਤੁਸੀਂ ਲਗਾਤਾਰ ਪੜ੍ਹਾਉਣਾ? ਫਿਰ ਚਲੋ ਜੇ ਲਾਇਆ ਜਾਵੇ ਮੈਕਸੀਮਮ ਥਾਂ 'ਤੇ ਤਾਂ ਕਹਿੰਦੇ ਕਈ ਇਸ ਤਰ੍ਹਾਂ ਦਾ ਵੀ ਜਿਵੇਂ ਸਵੇਰੇ ਨੌ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸਕੂਲ ਚੱਲਦਾ, ਵਿੱਚ ਰਿਸੈਸ ਲਾ ਲਓ ਅੱਧੇ ਪੌਣੇ ਘੰਟੇ ਦੀ ਹੋਊਗੀ, ਪੈਂਤੀ ਪੈਂਤੀ ਚਾਲੀ ਚਾਲੀ ਮਿੰਟ ਦਾ ਜੇ ਸਵੇਰੇ ਨੌ ਵਜੇ ਤੋਂ ਤੁਸੀਂ ਤਿੰਨ ਵਜੇ ਤੱਕ ਦਾ ਟਾਈਮ ਲਾ ਲਓ, ਕਿੰਨੇ ਘੰਟੇ ਨੇ ਕਿ ਲਗਾਤਾਰ ਉਸ ਮੈਡਮ ਨੂੰ ਉੱਥੇ ਖੜ੍ਹਾ ਹੋਣਾ ਪਊਗਾ। ਇਹਨਾਂ ਨੇ ਮੈਡਮ ਨੇ ਇਸ ਤੱਕ ਇੱਥੇ ਤੱਕ ਜ਼ਿਕਰ ਕਰਿਆ, ਕਹਿੰਦੇ ਸਕੂਲਾਂ 'ਚ ਜਦੋਂ ਪੜ੍ਹਾਉਂਦੇ ਜੇਕਰ ਕਿਸੇ ਢਾਸ ਨਾਲ ਲਾ ਕੇ ਵੀ ਤੁਸੀਂ ਖੜ੍ਹ ਗਏ, ਕਿਉਂਕਿ ਸੀਸੀਟੀਵੀ ਹੁਣ ਸੁਰੱਖਿਆ ਵਾਸਤੇ ਲਾਏ ਹੋਏ ਨੇ, ਸੁਰੱਖਿਆ ਵਾਸਤੇ ਘੱਟ ਸੀਸੀਟੀਵੀ ਕੁਝ ਲੋਕਾਂ ਦੀ ਚਮਚਾਗਿਰੀ ਕਰਨ ਦੇ, ਕੁਝ ਲੋਕਾਂ ਦੇ ਆਖਰ ਸਰਵੀਲੈਂਸ ਰੱਖਣ ਦੇ, ਆਪਦੇ ਬੰਦਿਆਂ ਨੂੰ ਬਲੈਕਮੇਲ ਕਹਿ ਲਓ, ਉਹਨਾਂ ਨੂੰ ਧਮਕਾਉਣ ਦੇ ਲਈ ਜਾਂ ਉਹਨਾਂ 'ਤੇ ਨਿਗਾਹ ਰੱਖਣ ਦੇ ਲਈ ਜ਼ਿਆਦਾ ਕੰਮ ਆਉਂਦੇ ਨੇ ਇਹ ਸੀਸੀਟੀਵੀ। ਸੁਰੱਖਿਆ ਦੇ ਤੌਰ 'ਤੇ ਤਾਂ ਪਤਾ ਨਹੀਂ ਕਦੇ ਕੀ ਕਿਤੇ ਕਦਾਰ ਆਉਂਦੇ ਵੀ ਹੋਣੇ ਹੈਗੇ ਕੰਮ, ਖੈਰ ਤਾਂ ਕੈਮਰੇ ਦਾ ਕੰਮ ਇਹੀ ਹੁੰਦਾ। ਪਰ ਕਹਿੰਦੇ ਜੇਕਰ ਕਿਤੇ ਢਾਂਸਣਾ ਲਾ ਕੇ ਵੀ ਖੜ੍ਹ ਗਏ ਤਾਂ ਨਾਲ ਦੀ ਨਾਲ ਤੁਹਾਨੂੰ ਆਵਾਜ਼ ਪੈ ਜਾਂਦੀ ਹੈ। ਉਦੋਂ ਬਾਅਦ ਦੇ ਵਿੱਚ ਹੋ ਸਕਦਾ ਤੁਹਾਡੇ ਪੈਸੇ ਵੀ ਕੱਟੇ ਜਾਣ, ਹੋ ਸਕਦਾ ਤੁਹਾਨੂੰ ਪਨਿਸ਼ ਕੀਤਾ ਜਾਵੇ। ਇਹਦੇ 'ਚ ਮੈਂ ਹਿਊਮਨ ਰਾਈਟਸ ਤੇ ਮਹਿਲਾ ਕਮਿਸ਼ਨ ਦੀ ਇਸ ਲਈ ਗੱਲ ਕਰੀਏ ਕਿਉਂਕਿ ਮੈਕਸੀਮਮ ਗਿਣਤੀ, ਜ਼ਿਆਦਾਤਰ ਗਿਣਤੀ ਹੈ ਜਿਹੜੀ ਉਹ ਟੀਚਰਾਂ ਦੀ, ਉਹਨਾਂ ਦੇ ਵਿੱਚ ਮਹਿਲਾਵਾਂ ਦੀ ਹੈ। ਤਾਂ ਵੂਮਨ ਕਮਿਸ਼ਨ ਨੂੰ ਇਹਦੇ 'ਚ ਨੋਟਿਸ ਲੈਣਾ ਚਾਹੀਦਾ, ਸਰਕੂਲਰ ਜਾਰੀ ਕਰਨਾ ਚਾਹੀਦਾ ਤੇ ਜੇਕਰ ਕਿਸੇ ਕਲਾਸ 'ਚ ਕੁਰਸੀ ਨਹੀਂ ਹੈਗੀ, ਹੋ ਸਕੇ ਤਾਂ ਕੋਸ਼ਿਸ਼ ਕਰੇ ਤਾਂ ਰੇਡਸ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਜੇਕਰ ਉੱਥੇ ਕੁਰਸੀ ਨਹੀਂ ਹੈਗੀ, ਇਸ ਤਰ੍ਹਾਂ ਦੀ ਤਸ਼ੱਦਦ ਹੋ ਰਹੀ ਆ, ਤਾਂ ਫਿਰ ਉਹਦੇ ਤੇ ਆਖਰ ਕਿਉਂ ਨਹੀਂ ਐਕਸ਼ਨ ਹੋਣਾ ਚਾਹੀਦਾ। ਦੂਜੇ ਪਾਸੇ ਜੇ ਕਹੀਏ ਕਿ ਹਿਊਮਨ ਰਾਈਟਸ ਕਮਿਸ਼ਨ ਨੂੰ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਸਿੱਧੇ ਤੌਰ ਤੇ ਤੁਸੀਂ ਦੇਖੋ, ਕਿਸੇ ਨੂੰ ਇੱਕ ਤਰ੍ਹਾਂ ਦੇ ਨਾਲ ਇਹ ਬੰਧੂਆ ਵਾਲਾ ਕੰਮ ਹੈ ਵੀ ਤੈਨੂੰ ਬੰਨ੍ਹ ਕੇ ਰੱਖਣਾ, ਤੂੰ ਖੜ੍ਹਾ ਰਹਿਣਾ ਹੈਗਾ। ਬੰਧੂਆ ਤੌਰ ਦੇ ਉੱਤੇ ਜਿਹੜਾ ਇਹ ਕੰਮ ਕਰਾਇਆ ਜਾ ਰਿਹਾ, ਉਹਦੇ ਤੇ ਮਾਨਵ ਅਧਿਕਾਰ ਦੇ ਤੌਰ ਦੇ ਉੱਤੇ ਵੀ ਕਮਿਸ਼ਨ ਨੂੰ ਨੋਟਿਸ ਲੈਣ ਦੀ ਲੋੜ ਆ। ਸਾਡੀ ਤਾਂ ਇਹ ਅਰਜ਼ ਹੈ। ਇਹ ਵੀਡੀਓ ਬਣਾਉਣ ਦਾ ਮਕਸਦ ਵੀ ਇਹ ਸੀ ਕਿਉਂਕਿ ਅੱਜ ਤੱਕ ਕਦੇ ਇਹ ਕਹਾਣੀ ਨਹੀਂ ਸੁਣੀ। ਉਦੋਂ ਬਾਅਦ ਜਦੋਂ ਸੰਪਰਕ ਕਈ ਟੀਚਰ ਦੇ ਨਾਲ ਜਿਵੇਂ ਸੀਗੇ ਕੋਈ ਜਾਣਕਾਰੀ 'ਚ, ਉਹਨਾਂ ਦੇ ਨਾਲ ਗੱਲਬਾਤ ਕਰੀ ਤਾਂ ਮੈਕਸੀਮਮ ਸਕੂਲਾਂ ਦੇ ਵਿੱਚ ਕਹਿੰਦੇ, ਸਾਰਿਆਂ 'ਚ ਨਹੀਂ, ਹੁਣ ਵੀ ਮੈਂ ਕਹਿ ਰਿਹਾ ਸੌ ਦੇ ਸੌ, ਜਿਵੇਂ ਹਰ ਵਾਰੀ ਦੇਖੋ ਚੰਗੇ ਮਾੜੇ ਲੋਕ ਹੁੰਦੇ ਨੇ, ਕਈ ਮਾੜਿਆਂ ਦੀ ਗਿਣਤੀ ਖੈਰ ਅੱਜ ਕੱਲ੍ਹ ਜ਼ਿਆਦਾ ਆ, ਚੰਗੇ ਪਰ ਹੈਗੇ ਨੇਗੇ।
ਮੈਕਸਿਮਮ ਪ੍ਰਾਈਵੇਟ ਸਟਰਕਚਰ ਦੇ ਜਿਹੜੇ ਸਕੂਲ ਨੇ, ਉਹਨਾਂ ਦੇ ਵਿੱਚ ਕੁਰਸੀਆਂ ਕਲਾਸਾਂ ਦੇ ਵਿੱਚ ਨਹੀਂ ਹੈਗੀਆਂ। ਜੇਕਰ ਉੱਥੇ ਨਹੀਂ ਹੈਗੀਆਂ ਕੁਰਸੀਆਂ ਤਾਂ ਉਹਦਾ ਸਿੱਧੇ ਤੌਰ ਤੇ ਮਤਲਬ ਇਹ ਨਿਕਲਦਾ ਹੈ। ਹੋ ਸਕੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਿਸਟਮ ਤੱਕ ਇਹ ਪਹੁੰਚ ਸਕੇ। ਜੇਕਰ ਕੋਈ ਕਾਨੂੰਨ ਹੈ ਤਾਂ ਫਿਰ ਰੱਬ ਰਾਖਾ ਹੈ, ਫਿਰ ਫਿਰ ਵੀ ਰੱਬ ਰਾਖਾ ਹੈ, ਪਰ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਕਾਨੂੰਨ ਹੋਊਗਾ ਕਿਸੇ ਨੂੰ ਤੰਗ ਪਰੇਸ਼ਾਨ ਕਰਨ ਵਾਲਾ, ਕਿਉਂਕਿ ਕਈ ਵਾਰ ਬੰਦੇ ਨੂੰ ਸੌ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇਗੀਆਂ। ਮਹਿਲਾਵਾਂ ਦੇ ਖਾਸ ਤੌਰ ਦੇ ਉੱਤੇ ਜੇ ਦੇਖਿਆ ਜਾਵੇ, ਕਿਸੇ ਦੇ ਮੈਂਸਿਸ ਆਉਂਦਾ, ਕਿਸੇ ਨੂੰ ਕੋਈ ਪਰੇਸ਼ਾਨੀ ਹੈ, ਤੇ ਜੇਕਰ ਉਹਨੂੰ ਕਹਿਣਾ ਵੀ ਸਵੇਰੇ ਨੌ ਵਜੇ ਤੋਂ ਤਿੰਨ ਵਜੇ ਤੱਕ ਖੜ੍ਹੇ ਲੱਤ ਰਹੋ, ਤਾਂ ਬੜੀ ਹੈਰਾਨੀ ਵਾਲੀ ਗੱਲ ਹੈ। ਇਹ ਵੀਡੀਓ ਮੈਨੂੰ ਨਹੀਂ ਲੱਗਦਾ ਕਿਸੇ ਨੇ ਹੁਣ ਤੱਕ ਇਸ ਚੀਜ਼ ਨੂੰ ਜ਼ਾਹਰ ਕਰਿਆ। ਮੈਨੇ ਵੀ ਜਦੋਂ ਆਹ ਵੀਡੀਓ ਦੇਖਿਆ, ਉਦੋਂ ਬਾਅਦ 'ਚ ਬੜੀ ਦਰਦ ਭਰੀ ਕਹਾਣੀ ਹੈ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸ ਤਰ੍ਹਾਂ ਦੇ ਹਾਲਾਤ ਟੀਚਰ ਦੇ ਨਾਲ ਬਣਦੇ ਨੇ। ਜੇ ਗੁਰੂ ਆਪ ਹੀ ਪਰੇਸ਼ਾਨ ਹੋ ਗਿਆ, ਉਹ ਅੱਗੇ ਸਿੱਖਿਆ ਕੀ ਦੇਊਗਾ? ਕਮੈਂਟ ਕਰਕੇ ਆਪਦੀ ਰਾਏ ਵੀ ਸਾਂਝੀ ਕਰਿਓ ਤੇ ਹੋ ਸਕੇ ਤਾਂ ਕੋਸ਼ਿਸ਼ ਕਰਿਓ ਕਿ ਇਹ ਸਿਸਟਮ ਤੱਕ ਪਹੁੰਚੇ ਇਹ ਵੀਡੀਓ।